ਹਾਂ ਤਾਂ ਪਿਆਰੇ ਬੱਚਿਓ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਪੰਜਵੀਂ ਜਮਾਤ ਦੇ ਟੈਕਸਟ ਬੁੱਕ 'ਤੇ ਸਵਾਲ ਸ਼ੁਰੂ ਕੀਤੇ ਸੀ। ਉਹਦੇ ਵਿੱਚ ਬੇਟਾ ਅਸੀਂ 1.3 ਅਭਿਆਸ ਦੇ 4 ਸਵਾਲ ਕਰ ਲਏ ਸੀ। ਹੁਣ ਆਪਾਂ 5 ਨੰਬਰ ਸਵਾਲ ਦੇ ਉੱਤੇ ਆ ਗਏ, ਧਿਆਨ ਦੇ ਨਾਲ ਦੇਖਣਾ ਆ। ਕਹਿੰਦਾ ਸੰਖਿਆਵਾਂ ਨੂੰ ਘਟਦੇ ਕ੍ਰਮ ਵਿੱਚ ਲਿਖੋ। ਜਦੋਂ ਬੇਟਾ ਘਟਦੇ ਕ੍ਰਮ 'ਚ ਆ ਗਿਆ ਤਾਂ ਅਸੀਂ ਪਹਿਲਾਂ ਸਭ ਤੋਂ ਵੱਡੀ, ਫਿਰ ਉਦੋਂ ਛੋਟੀ, ਫਿਰ ਉਦੋਂ ਛੋਟੀ, ਇਸ ਤਰ੍ਹਾਂ ਲਿਖਣਾ ਹੁੰਦਾ। ਮੈਂ ਤੁਹਾਨੂੰ ਦੱਸਿਆ ਸੀ ਪੁੱਤ, 3 ਤੋਂ ਸੱਜੇ ਤੋਂ ਖੱਬੇ ਹੱਥ ਚੱਲਦੇ ਆ। ਪਹਿਲਾਂ 3 ਅੰਕਾਂ ਤੋਂ ਬਾਅਦ ਕੌਮਾ, ਫਿਰ ਦੋਆਂ ਤੋਂ ਬਾਅਦ, ਫਿਰ ਦੋਆਂ ਤੋਂ ਬਾਅਦ, ਇੱਦਾਂ ਕੌਮੇ ਜ਼ਰੂਰ ਲਗਾ ਲੈਣੇ। ਜਦੋਂ ਵੱਡੀਆਂ ਸੰਖਿਆਵਾਂ ਆ ਜਾਣ, ਸਾਨੂੰ ਪੜ੍ਹਨੀਆਂ ਸੌਖੀਆਂ ਰਹਿੰਦੀਆਂ। ਠੀਕ ਹੈ ਬੇਟਾ? ਤਾਂ ਇਹ ਬਣ ਗਿਆ ਬੇਟਾ, ਕਿਉਂਕਿ ਕੌਮਿਆਂ ਦੇ ਵਿੱਚ ਅਸੀਂ ਰਕਮ ਇਕੱਠੀ ਪੜ੍ਹਨੀ ਹੁੰਦੀ ਹੈ। ਠੀਕ ਹੈ? ਇਹ ਬਣ ਗਿਆ 7084, ਇਹ ਹੈਗਾ 8084, ਇਹ ਹੈਗਾ 4048, ਇਹ ਹੈਗਾ 5074 ਤੇ ਇਹ ਹੈਗਾ ਆ 6785। ਤਾਂ ਸਭ ਤੋਂ ਵੱਡੀ ਸੰਖਿਆ ਬੇਟਾ ਏ ਭਾਗ ਨੂੰ ਆਪਾਂ ਕਰਦੇ ਹਾਂ। ਏ ਭਾਗ ਦੇ ਵਿੱਚ ਸਭ ਤੋਂ ਵੱਡੀ ਸੰਖਿਆ ਜਿਹੜੀ ਹੈਗੀ ਸਾਡੇ ਕੋਲੇ 8084 ਹੈ, 8084। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਬਣਦੀ ਹੈ 7084, 7084। ਫਿਰ ਬੇਟਾ ਉਦੋਂ ਬਾਅਦ ਦੇ ਵਿੱਚ ਬਣਦੀ ਹੈ 6785, 6785। ਫਿਰ ਬੇਟਾ ਉਦੋਂ ਬਾਅਦ ਦੇ ਵਿੱਚ ਬਣਦੀ ਹੈ 5074, 5074 ਤੇ ਲਾਸਟ ਦੇ ਉੱਤੇ ਬੇਟਾ ਬਣਦੀ ਹੈ 4048, 4048। ਠੀਕ ਆ। ਹੁਣ ਬੇਟਾ ਆਪਾਂ ਇਹਦਾ ਬੀ ਭਾਗ ਕਰਦੇ ਹਾਂ। ਤਾਂ ਬੀ ਭਾਗ ਨੂੰ ਵੀ ਧਿਆਨ ਦੇ ਨਾਲ ਦੇਖੋ। ਇਹ ਬੇਟਾ 3 ਤੋਂ ਬਾਅਦ ਕੌਮੇ ਤਾਂ ਆਪਾਂ ਲਾ ਲੈਣੇ, ਸੌਖੇ ਰਹਿੰਦੇ ਆ ਸਵਾਲ ਦੇ ਵਿੱਚ। ਠੀਕ ਹੈ? ਫਿਰ 2 ਤੋਂ ਬਾਅਦ, ਫਿਰ 2 ਤੋਂ, ਕਿਉਂਕਿ ਤੁਹਾਡੇ ਇਹਦੇ ਤੋਂ ਵੱਧ ਰਕਮਾਂ ਨਹੀਂ ਹੈਗੀਆਂ। ਤਾਂ ਆਪਾਂ ਇਹਨੂੰ ਪੜ੍ਹਦੇ ਹਾਂ ਬੇਟਾ। ਆਪਾਂ ਪਹਿਲਾਂ ਸਭ ਤੋਂ ਵੱਡੀ ਰਕਮ ਲੱਭਣੀ ਆ। ਆਹ 61,000 ਆ, 71,000 ਆ, 51,000 ਆ, ਆਹ 41,000 ਆ, 62,000 ਆ। ਤਾਂ ਸਭ ਤੋਂ ਵੱਡੀ ਰਕਮ ਹੈਗੀ 71,262। ਇਹ ਆਪਾਂ ਪਹਿਲਾਂ ਲਿਖਾਂਗੇ 71,262। ਫਿਰ ਬੇਟਾ ਉਹ 71,000 ਤੋਂ ਬਾਅਦ ਦੇ ਵਿੱਚ ਆ ਜਾਂਦੀ ਹੈ 62,271, 62,271। ਫਿਰ ਬੇਟਾ ਉਦੋਂ ਬਾਅਦ ਦੇ ਵਿੱਚ ਆ ਜਾਂਦੀ 61,272, 61,272। ਫਿਰ ਬੇਟਾ 61,000 ਤੋਂ ਥੱਲੇ ਕਿਹੜੀ ਰਕਮ ਆਉਂਦੀ ਹੈ? 51,721 ਤੇ ਲਾਸਟ ਦੇ ਉੱਤੇ ਆ ਜਾਂਦੀ 41,112, ਠੀਕ ਹੈ ਬੇਟਾ, ਇਹ ਆਪਾਂ ਬੀ ਭਾਗ ਕਰ ਲਿਆ। ਹੁਣ ਬੇਟਾ ਆਪਾਂ ਇਹਦਾ ਸੀ ਭਾਗ ਕਰਾਂਗੇ। ਧਿਆਨ ਦੇ ਨਾਲ ਦੇਖੋ ਤਾਂ ਸੀ ਭਾਗ ਦੇ ਵਿੱਚ ਬੇਟਾ ਕਿਸ ਤਰ੍ਹਾਂ ਕਰਨਾ ਆ। ਉਸੇ ਤਰ੍ਹਾਂ ਹੀ ਬੇਟਾ 3 ਤੋਂ ਬਾਅਦ ਕੌਮੇ ਲਾ ਲੈਣੇ, ਰਕਮਾਂ ਪੜ੍ਹਨੀਆਂ ਸੌਖੀਆਂ ਹੋ ਜਾਣਗੀਆਂ ਸਾਨੂੰ। ਅਸੀਂ ਦੇਖਦੇ ਹਾਂ ਸਭ ਤੋਂ ਵੱਡੀ ਰਕਮ ਬੇਟਾ ਆ 72,000 ਆ, 82,000 ਆ, 87,000 ਆ ਵੀ 82 ਆ ਤੇ ਆ 28,000 ਆ। 87,220 ਸਭ ਤੋਂ ਵੱਡੀ ਆ। ਇਹ ਬੇਟਾ ਫਿਰ ਤੁਹਾਨੂੰ ਜਦੋਂ ਅਭਿਆਸ ਕਰ ਲਓਗੇ ਫਿਰ ਤੁਹਾਨੂੰ ਆਈਡੀਆ ਹੋ ਜਾਊਗਾ। 87,220, 87,220 ਤੋਂ ਬਾਅਦ ਦੇ ਵਿੱਚ ਬੇਟਾ 82,000 ਵਾਲੀਆਂ ਦੋ ਆ, ਇੱਕ 82,720 ਆ, ਇੱਕ 82,270 ਆ। ਤਾਂ ਪਹਿਲਾਂ ਉਦੋਂ ਛੋਟੀ 82,720, ਫਿਰ ਬੇਟਾ 82,270, 270, ਫਿਰ ਬੇਟਾ 82,000 ਤੋਂ ਬਾਅਦ ਦੇ ਵਿੱਚ ਆਂਦੀ 72,280, 72,280 ਤੇ ਲਾਸਟ ਦੇ ਉੱਤੇ ਬੇਟਾ ਆ ਜਾਂਦੀ ਹੈ 28,780, 28,780। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਇਹਦਾ ਡੀ ਭਾਗ ਕਰਨ ਲੱਗੇ ਆ। ਧਿਆਨ ਦੇ ਨਾਲ ਦੇਖੋ, ਡੀ ਭਾਗ ਉਸੇ ਤਰ੍ਹਾਂ ਹੀ ਬੇਟਾ ਕੌਮੇ ਲਾ ਕੇ ਆਪਾਂ ਸਵਾਲ ਨੂੰ ਸੌਖਾ ਕਰ ਲੈਣਾ ਹੁੰਦਾ ਆ। ਦੋ ਤਿੰਨ ਤਿੰਨ ਤੋਂ ਬਾਅਦ ਸੱਜੇ ਤੋਂ ਖੱਬੇ ਆ, ਤਿੰਨ ਤੋਂ ਬਾਅਦ ਕੌਮੇ ਲਾ ਕੇ ਰਕਮ ਪੜ੍ਹਨੀ ਸੌਖੀ ਰਹਿੰਦੀ। ਹੁਣ ਆਪਾਂ ਦੇਖਦੇ ਹਾਂ ਸਭ ਤੋਂ ਵੱਡੀ 99,063 ਆ, 93,000 ਆ, 94 ਆ, 99,093 ਆ। ਆ ਬੇਟਾ 99,093 ਸਭ ਤੋਂ ਵੱਡੀ ਰਕਮ ਆ। 99,093, 2 ਨੰਬਰ ਤੇ 99,063, 3 ਨੰਬਰ ਦੇ ਉੱਤੇ ਬੇਟਾ 99,000 ਤੋਂ ਬਾਅਦ ਵਿੱਚ 96,039, 96,039, ਫਿਰ ਬੇਟਾ 96,000 ਤੋਂ ਬਾਅਦ ਦੇ ਵਿੱਚ ਆ ਗਿਆ 94,835, 94,835, ਫਿਰ ਉਦੋਂ ਬਾਅਦ ਦੇ ਵਿੱਚ ਲਾਸਟ ਦੇ ਉੱਤੇ ਆ ਗਿਆ 93,083, 93,083। ਠੀਕ ਹੈ ਬੇਟਾ, ਉਦੋਂ ਬਾਅਦ 'ਚ ਬੇਟਾ ਇਹਦਾ ਈ ਪੋਰਸ਼ਨ ਆ ਗਿਆ, ਲਾਸਟ ਵਾਲਾ ਪੋਰਸ਼ਨ ਹੈ ਇਸ ਸਵਾਲ ਦਾ ਪੰਜਵੇਂ ਦਾ। ਇੱਥੇ ਵੀ ਤਿੰਨ ਤਿੰਨ ਤੋਂ ਬਾਅਦ ਕੌਮੇ ਲਾ ਕੇ ਅਸੀਂ ਰਕਮ ਹੈ ਜਿਹੜੀ ਉਹ ਇਕੱਠੀ ਪੜ੍ਹਦੇ ਹਾਂ। ਸਭ ਤੋਂ ਵੱਡੀ ਰਕਮ ਆਹ 83,000 ਆ, 86,000 ਆ, 28,000 ਆ, 28,000 ਤੇ ਆ 27,000। ਤਾਂ ਸਭ ਤੋਂ ਵੱਡੀ 86,203 ਆ ਬੇਟਾ। ਈ ਭਾਗ ਦੇ ਵਿੱਚ ਪਹਿਲੀ ਰਕਮ 86,203, 86,203, ਫਿਰ ਉਦੋਂ ਬਾਅਦ ਦੇ ਵਿੱਚ ਬੇਟਾ 86,000 ਤੋਂ ਬਾਅਦ 83,226, 83,226। ਫਿਰ ਬੇਟਾ ਉਦੋਂ ਬਾਅਦ ਦੇ ਵਿੱਚ ਆ ਜਾਂਦਾ 28,000 ਆ, 306 ਆ, 603। 603 ਪਹਿਲਾਂ ਆਊਗਾ, 28,603। ਫਿਰ ਬੇਟਾ 28,306 ਤੇ ਲਾਸਟ ਦੇ ਉੱਤੇ 27,503। ਇਹ ਬੇਟਾ 5 ਨੰਬਰ ਸਵਾਲ ਦਾ ਈ ਭਾਗ ਸੀ, ਲਾਸਟ ਪਾਰਟ ਸੀਗਾ, ਤੇ ਇਹਦੇ ਨਾਲ ਹੀ ਇਹ 5 ਨੰਬਰ ਸਵਾਲ ਆ ਜਿਹੜਾ ਕੰਪਲੀਟ ਹੋ ਗਿਆ। ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।